ਸੱਜਣ ਜੀ, ਪਰਮਰਾਜ ਸਿੰਘ ਉਮਰਾ ਨੰਗਲ ਤੇ ਸੁਖਪਾਲ ਸਿੰਘ ਗ੍ਰੰਥੀ ਦਾ ਕਤਲ ਕੇਸ ਉਨੱਤੀ ਸਾਲਾਂ ਬਾਅਦ ਉਜਾਗਰ ਹੁੰਦਾ ਆ, ਕੀ ਕਹੋਗੇ? ਹੁਣ ਤਾਂ ਪਤਾ ਲੱਗ ਗਿਆ, ਮਾਰਿਆ ਸੀ ਜਿਹੜਾ ਮਾਰਿਆ ਸੀ, ਜਿਹਦਾ ਕਤਲ ਕੀਤਾ ਸੀ, ਉਹ ਉਹ ਦੋਸ਼ੀ ਨਹੀਂ ਸੀ ਜਿਹੜਾ ਉਸ ਵੇਲੇ ਦਿਖਾਇਆ ਗਿਆ। ਕੀ ਲੱਗਦਾ ਹੈ ਉਮਰਾ ਨੰਗਲ ਨੂੰ ਹੁਣ ਤਿੰਨ ਸੌ ਦੋ ਦੇ ਤਹਿਤ ਸਜ਼ਾ ਹੋਊਗੀ?
ਸੈਣੀ ਸਾਹਿਬ, ਜਿਹੜਾ ਪਰਚਾ ਹੈਗਾ ਨਾ ਜੀ, ਪਹਿਲੀ ਗੱਲ ਜੋ ਮੈਂ ਸਟੱਡੀ ਕੀਤਾ ਹੈਗਾ ਉਹਦੇ ਵਿੱਚ ਤਿੰਨ ਸੌ ਦੋ ਦੀ ਧਾਰਾ ਨਹੀਂ ਲੱਗੀ ਹੋਈ। ਅਗਵਾ ਦੀ ਧਾਰਾ ਹੋ ਸਕਦੀ ਹੈ, ਤਿੰਨ ਸੌ ਦੋ ਦੇ ਵਿੱਚ ਹੱਲੇ ਹੈ ਨਹੀਂ ਹੈ। ਸੁਖਪਾਲ ਸਿੰਘ ਗ੍ਰੰਥੀ, ਗੁਰਦੀ ਗੁਰਨਾਮ ਸਿੰਘ ਬੰਡਾਲਾ ਵੀਹ ਲੱਖ ਦਾ ਇਨਾਮੀ ਸਿੱਖ ਹੈ ਜੀ। ਉਸ ਵੇਲੇ ਇਸ ਪੁਲਿਸ ਜੁੰਡਲੀ ਨੇ ਵੀਹ ਲੱਖ ਰੁਪਏ ਦਾ ਇਨਾਮ ਲੈਣ ਦੇ ਚੱਕਰਾਂ ਦੇ ਵਿੱਚ ਸੁਖਪਾਲ ਸਿੰਘ ਨੂੰ ਘਰੋਂ ਚੁੱਕਿਆ, ਉਹਦਾ ਫੇਕ ਐਨਕਾਊਂਟਰ ਕੀਤਾ ਔਰ ਉਹ ਵੀਹ ਲੱਖ ਦਾ ਇਨਾਮ ਲੈ ਕੇ ਇਹਨਾਂ ਨੇ ਆਪਸ ਵਿੱਚ ਵੰਡ ਲਿਆ ਹੋਣਾ ਉਸ ਵੇਲੇ। ਉਸ ਤੋਂ ਬਾਅਦ ਕੁਝ ਸਮੇਂ ਬਾਅਦ, ਕੁਝ ਵਰਿਆਂ ਬਾਅਦ ਗੁਰਨਾਮ ਸਿੰਘ ਬੰਡਾਲਾ ਅਰੈਸਟ ਹੁੰਦਾ। ਉਸ ਵੇਲੇ ਸੱਚਾਈ ਸਾਹਮਣੇ ਆ ਜਾਂਦੀ ਹੈ ਕਿ ਗੁਰਨਾਮ ਸਿੰਘ ਬੰਡਾਲਾ ਤੇ ਜਿਉਂਦਾ। ਫਿਰ ਸਵਾਲ ਖੜਾ ਹੁੰਦਾ ਕਿ ਹੈ ਜੇ ਬੰਡਾਲਾ ਜਿਉਂਦਾ ਤਾਂ ਫਿਰ ਜਿਹੜਾ ਉਹਦੀ ਜਗ੍ਹਾ ਤੇ ਮਾਰਿਆ ਸੀ ਉਹ ਕੌਣ ਹੈ?
ਜੀ, ਮਰਿਆ ਕੌਣ?
ਜਦੋਂ ਉਸ ਕੌਣ ਦਾ ਜਵਾਬ ਲੱਭਣ ਦੀ ਕੋਸ਼ਿਸ਼ ਕੀਤੀ ਗਈ ਤਾਂ ਫਿਰ ਉਹਦਾ ਜਵਾਬ ਮਿਲਿਆ ਸੁਖਪਾਲ ਸਿੰਘ ਗ੍ਰੰਥੀ। ਤੋਂ ਸੁਖਪਾਲ ਸਿੰਘ ਦਾ ਮਾਮਲਾ ਇਦਾਂ ਸਾਹਮਣੇ ਆਇਆ। ਉਸ ਤੋਂ ਬਾਅਦ ਉਦੋਂ ਤੋਂ ਲੈ ਕੇ ਹੁਣ ਤੱਕ ਲੰਮੀ ਜਦੋਜਹਿਦ ਕੀਤੀ ਗਈ। ਕੇਵਲ ਐਫ ਆਈ ਆਰ ਦਰਜ ਕਰਵਾਉਣ ਦੇ ਵਾਸਤੇ ਉਨੱਤੀ ਵਰੇ ਲੱਗ ਗਏ। ਕੇਵਲ ਐਫ ਆਈ ਆਰ ਦਰਜ ਕਰਾਉਣ ਦੇ ਵਾਸਤੇ ਉਨੱਤੀ ਵਰੇ ਲੱਗ ਗਏ, ਉਨੱਤੀ। ਔਰ ਹੱਲੇ ਗਾਂਹ ਕੇਸ ਚੱਲੂਗਾ, ਕਿੰਨਾ ਸਮਾਂ ਚੱਲੂਗਾ ਉਹ ਹੱਲੇ ਬਾਅਦ ਦੀ ਗੱਲ ਹੈਗੀ ਆ।
ਜੀ,
ਔਰ ਉਮਰਾ ਨੰਗਲ ਦੀ ਤੁਸੀਂ ਗੱਲ ਕਰਦੇ ਹੋ,
ਪਰ ਉਮਰਾ ਨੰਗਲ ਬਾਰੇ ਕੀ ਕਹੋਗੇ? ਉਮਰਾ ਨੰਗਲ ਉੱਨੀ ਸੌ ਮਤਲਬ ਚੁਰਾਨਵੇਂ ਤੋਂ ਲੈ ਕੇ ਹੁਣ ਤੱਕ ਕਿੰਨੇ ਮਾਮਲੇ ਸਾਹਮਣੇ ਆ ਚੁੱਕੇ ਨੇ। ਵਕੀਲ ਪ੍ਰਦੀਪ ਸਿੰਘ ਵਿਰਕ ਨੇ ਵੀ, ਹਾਈ ਕੋਰਟ ਦੇ ਵਕੀਲ ਨੇ ਜਿਹੜੇ, ਉਹਨਾਂ ਨੇ ਵੀ ਕਲੀਅਰ ਕਰਤਾ ਵੀ ਇਹਨਾਂ ਕੋਲ ਨਾਜਾਇਜ਼ ਅਸਲਾ ਰਿਹਾ ਉਦੋਂ ਦਾ।
ਬਿਲਕੁਲ ਰਿਹਾ।
ਪਰ ਫਿਰ ਵੀ ਵਿਰੋਧੀ ਧਿਰ ਹੋਵੇ ਚਾਹੇ ਮੌਜੂਦਾ ਸਰਕਾਰ ਹੋਵੇ, ਕੋਈ ਕਿਉਂ ਨਹੀਂ ਟੰਗਦੀ?
ਵਿਰੋਧੀ ਧਿਰ ਹੋਵੇ ਚਾਹੇ ਸੱਤਾ ਧਿਰ ਹੋਵੇ, ਪ੍ਰਕਾਸ਼ ਸਿੰਘ ਬਾਦਲ ਹੋਰੀ ਜਦੋਂ ਵੀ ਸੱਤਾ ਵਿੱਚ ਰਹੇ ਆ, ਉਹ ਤੇ ਇਹਨਾਂ ਦੇ ਮੋਢੇ ਦੇ ਉੱਪਰ ਆਪ ਫੀਤੀਆਂ ਲਾਉਂਦੇ ਰਹੇ ਨੇ। ਸੋਸ਼ਲ ਮੀਡੀਆ ਦੇ ਉੱਪਰ ਫੋਟੋ ਵਾਇਰਲ ਹੁੰਦੀਆਂ ਨੇ, ਆਮ ਲੋਕ ਵੀ ਅੱਜ ਤੇ ਜਾਣਨ ਲੱਗ ਪਏ ਇਹਨਾਂ ਸਾਰੀਆਂ ਗੱਲਾਂ ਨੂੰ। ਔਰ ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਸੈਣੀ ਸਾਹਿਬ ਇਸ ਕਰਕੇ ਨਹੀਂ ਹੁੰਦੀ ਹੈਗੀ ਕਿਉਂਕਿ ਹਕੂਮਤਾਂ ਨੇ ਇਹਨਾਂ ਲੋਕਾਂ ਨੂੰ ਟੂਲ ਬਣਾ ਕੇ ਵਰਤਿਆ ਹੁੰਦਾ ਤੇ ਉਹ ਜਿਹੜੇ ਹੁਣ ਨਵੇਂ ਟੂਲ ਗਾਂਹ ਉਹਨਾਂ ਨੇ ਘੜਨੇ ਹੁੰਦੇ ਆ ਵੀ ਕਿਤੇ ਉਹਨਾਂ ਦਾ ਮਨੋਬਲ ਨਾ ਡਿੱਗ ਜਾਵੇ ਆਪਣੇ ਤੋਂ ਵੱਡਿਆਂ ਵੱਲ ਵੇਖ ਕੇ। ਇਸ ਕਰਕੇ ਹਕੂਮਤਾਂ ਵੱਲੋਂ ਕੀਤੀ ਜਾਂਦੀ ਹੈ ਇਹਨਾਂ ਦੀ ਪੁਸ਼ਤ ਪਨਾਹੀ। ਇਹਨਾਂ ਨੂੰ ਆਪਣੀ ਬੁੱਕਲ ਦੇ ਵਿੱਚੋਂ ਲੁਕੋ ਕੇ ਰੱਖਦੇ ਆ, ਵੱਡੇ ਵੱਡੇ ਅਹੁਦੇ ਦੇ ਉੱਪਰ ਨਵਾਜ਼ਦੇ ਆ। ਔਰ ਸੁਮੇਧ ਸੈਣੀ, ਇਜ਼ਹਾਰ ਆਲਮ ਔਰ ਇਦਾਂ ਦੇ ਲੋਕ, ਉਹਨਾਂ ਨੂੰ ਵੱਖ-ਵੱਖ ਹਕੂਮਤਾਂ ਆਪਣੇ ਕਾਰਜਕਾਲ ਦੇ ਦੌਰਾਨ ਪੰਜਾਬ ਦਾ ਡੀਜੀਪੀ ਲਗਾਉਂਦੀਆਂ ਨੇ ਜੀ।
ਬਿਲਕੁਲ। ਤੇ ਇਹ ਸੰਗਤ ਸੋਚ ਰਹੀ ਹੋਊਗੀ ਵੀ ਟੂਲ ਬਣਾਉਂਦਾ ਕੌਣ ਹੈ, ਟੂਲ ਫਿਕਸ ਕੌਣ ਕਰਦਾ ਹੈ? ਟੂਲ ਸਾਡੇ ਉਹ ਸਿਆਸਤਦਾਨ ਬਣਾਉਂਦੇ ਨੇ ਜਿਹੜੇ ਸਾਡੇ ਵਾਸਤੇ ਕਹਿੰਦੇ ਨੇ ਵੀ ਅਸੀਂ ਤੁਹਾਨੂੰ ਹਰ ਸਹੂਲਤ ਦੇਵਾਂਗੇ, ਜਿਹੜੇ ਮੈਨੀਫੈਸਟੋ ਲੈ ਕੇ ਆਉਂਦੇ ਨੇ, ਤੇ ਉਹਨਾਂ ਦੇ ਹੱਥਾਂ ਦੇ ਵਿੱਚ ਮੈਨੀਫੈਸਟੋ ਜਿਹੜੇ ਹੁੰਦੇ ਨੇ ਉਹ ਉਸ ਹਿੰਦ ਹਕੂਮਤ ਦੀ ਕੰਪਨੀ ਵੱਲੋਂ ਦਿੱਤੇ ਜਾਂਦੇ ਨੇ ਜਿਨ੍ਹਾਂ ਦੇ ਉਹ ਟੂਲ ਨੇ।
ਬਿਲਕੁਲ, ਔਰ ਉਹਨਾਂ ਦੀ ਉਹਨਾਂ ਦੇ ਖਿਲਾਫ ਕਾਰਵਾਈ ਕਰਨ ਦੇ ਕਰਵਾਉਣ ਦੇ ਵਾਸਤੇ ਵਿਰੋਧੀ ਧਿਰਾਂ ਵੀ ਇਸ ਕਰਕੇ ਨਹੀਂ ਬੋਲਦੀਆਂ ਹੈਗੀਆਂ ਕਿਉਂਕਿ ਐਦਾਂ ਦੇ ਮਾਮਲਿਆਂ ਦੇ ਵਿੱਚ ਤੁਹਾਡੀ ਹੋਂਦ ਨੂੰ ਖਤਮ ਕਰਨ ਦੇ ਚੱਕਰਾਂ ਦੇ ਵਿੱਚ, ਤੁਹਾਡੀ ਹੋਂਦ ਨੂੰ ਮਨਫੀ ਕਰਕੇ ਇਸ ਮੁਲਕ ਨੂੰ ਹਿੰਦੂ, ਹਿੰਦੀ ਤੇ ਹਿੰਦੂ ਰਾਸ਼ਟਰ ਦੇ ਰੰਗ ਵਿੱਚ ਰੰਗਣ ਦੇ ਵਾਸਤੇ ਵਿਰੋਧੀ ਧਿਰਾਂ ਵੀ, ਸੱਤਾ ਧਿਰਾਂ ਵੀ ਸਾਰੀਆਂ ਇਕਮਤ ਨੇ।
ਬਹੁਤ
ਇਸ ਕਰਕੇ ਜਿਹੜੇ ਤੁਹਾਡੇ ਫੇਕ ਐਨਕਾਊਂਟਰ ਹੁੰਦੇ ਨੇ, ਜਦੋਂ ਉਦਾਂ ਦੇ ਮਾਮਲੇ ਉਜਾਗਰ ਹੁੰਦੇ ਆ, ਤੇ ਉਹਦੇ ਵਿੱਚ ਉਹ ਲੋਕ ਵੀ, ਵਿਰੋਧੀ ਧਿਰਾਂ ਵੀ ਤੇ ਭਾਰਤੀ ਮੀਡੀਆ ਵੀ ਉਸ ਤਰੀਕੇ ਦੇ ਨਾਲ ਰੌਲਾ ਨਹੀਂ ਪਾਉਂਦਾ ਜਿਸ ਤਰੀਕੇ ਦੇ ਨਾਲ ਹੋਰ ਮਾਮਲਿਆਂ ਵਿੱਚ ਰੌਲਾ ਪਾਉਂਦੇ ਆ ਜੀ। ਤੁਹਾਡੇ ਪ੍ਰਤੀ ਉਹਨਾਂ ਦਾ ਰਵੱਈਆ ਇਦਾਂ ਦਾ ਆ, ਸੱਤਾ ਧਿਰ ਵੀ ਤੇ ਵਿਰੋਧੀ ਧਿਰ ਦਾ ਵੀ।
ਬਿਲਕੁਲ, ਤੇ ਹੁਣ ਇਹ ਸੰਗਤ ਤੈਅ ਕਰੇ ਵੀ ਉਹਨਾਂ ਦੇ ਨਾਲ ਕੀ ਹੋ ਰਿਹਾ ਹੈ ਤੇ ਉਹਨਾਂ ਨੇ ਅੱਗੇ ਪੰਜਾਬ ਦੀ ਸੱਤਾ ਤੇ ਸਿਆਸਤ ਦੇ ਵਿੱਚ ਜਾਂ ਧਾਰਮਿਕ ਅਦਾਰਿਆਂ ਦੇ ਵਿੱਚ ਕੀ ਬਦਲਾਵ ਲੈ ਕੇ ਆਉਣਾ ਤੇ ਕਿੱਦਾਂ ਲੈ ਕੇ ਆਉਣਾ।